ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਦੇ ਵਿੱਚ। ਸੋ ਸਾਹਮਣੇ ਤੋਂ ਤੁਹਾਨੂੰ ਅੱਜ ਪਤਾ ਲੱਗ ਹੀ ਗਿਆ ਹੋਣਾ ਅੱਜ ਕਿਹਦੀ ਵੀਡੀਓ ਲੈਣ ਆਏ ਆ। ਸੋ ਕਾਫੀ ਜਣਾਂ ਦੇ ਕਮੈਂਟ ਆਉਂਦੇ ਪਏ ਸੀ ਤੇ ਤੁਸੀਂ ਗਾਇਸ ਭੈਣ ਨੂੰ ਭੁੱਲ ਹੀ ਗਏ ਆ। ਭੁੱਲੇ ਨਹੀਂ, ਆਪਾਂ ਟਾਈਮ ਹੀ ਲੱਗਦਾ ਪਿਆ। ਸੋ ਅੱਜ ਆਪਣਾ ਟਾਈਮ ਲੱਗਾ ਵਾ ਤੇ ਅੱਜ ਇਹਦੀ ਬਣਾਉਂਦੇ ਆ ਰੇਲ। ਤੇ ਅੱਜ ਬੋਲਾ ਨਾ ਟਾਈਮ ਖਰਾਬ ਕਰਦੇ ਹੋ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ।
ਕਿਵੇਂ ਹੋ ਸਾਰੇ ਜਣੇ?
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਅੱਜ ਦੇ Roast ਦੇ ਵਿੱਚ। ਤੇ ਤੁਹਾਨੂੰ ਪਤਾ ਵਾ ਕਿ ਗਰਮੀ ਤੇ ਸਾਰਿਆਂ ਨੂੰ ਲੱਗਣ ਡਈ ਆ, ਤੁਹਾਨੂੰ ਕਿਹੜਾ ਇਕੱਲਿਆਂ ਨੂੰ ਲੱਗਣ ਡਈ ਆ। ਤੇ ਅਸੀਂ ਵੀ ਲੈ ਕੇ ਆ ਚੁੱਕੇ ਹਾਂ ਅੱਜ ਤੁਹਾਡੀ ਵੀਡੀਓ।
ਅੱਜ ਤਾਂ ਮੇਰੀ ਹਾਲਤ ਬੜੀ ਬੁਰੀ ਆ। ਮੈਂ ਕਰਦੀ ਸੀ ਐਕਸਰਸਾਈਜ਼ ਤੇ ਮੇਰੇ ਭਰਾਵਾ ਮੇਰੇ ਤਾਂ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ ਹੁਣ।
ਲੈ ਵੀ ਮਿੱਤਰਾ, ਆਪਾਂ ਕਿੰਨਾ ਚਿਰ ਹੋ ਗਿਆ ਕਿ ਗਾਇਸ ਭੈਣ ਦੀ ਵੀਡੀਓ ਨਹੀਂ ਬਣਾਈ। ਗਾਇਸ ਭੈਣ ਤੇ ਬਦਲ ਹੀ ਗਈ ਆ, ਬੱਲੇ ਬੱਲੇ, ਬਹੁਤ ਫਰਕ ਪਾ ਲਿਆ ਆਪਣੇ ਆਪ 'ਚ। ਹੁਣ ਐਕਸਰਸਾਈਜ਼ ਕਰਨ ਡਿਆ ਪਈ ਆ, ਸਰੀਰ ਕਾਫੀ ਘਟ ਗਿਆ, ਤਦੇ ਕਮਜ਼ੋਰ ਕਮਜ਼ੋਰ ਲੱਗਣ ਡੇ ਆ। ਮੈਂ ਕਿਹਾ ਇੰਨਾ ਕਮਜ਼ੋਰ ਸਰੀਰ ਦਿਨਾਂ 'ਚ ਘਟਾ ਲਿਆ, ਕੋਈ ਫਰਕ ਨਹੀਂ ਪੈਣਾ ਤੈਨੂੰ ਐਕਸਰਸਾਈਜ਼ ਨਾਲ। ਤੂੰ ਐਕਸਰਸਾਈਜ਼ ਛੱਡ, ਤੂੰ ਤੇ ਭਾਵੇਂ ਮੇਰੇ ਹਿਸਾਬ ਨਾਲ ਵੀਹ ਤੀਹ ਕਿਲੋਮੀਟਰ ਦੌੜ ਲਿਆ ਕਰੇ ਨਾ, ਤਾਂ ਵੀ ਤੈਨੂੰ ਤੈਨੂੰ ਫਰਕ ਪੈਣਾ। ਤੂੰ ਦੱਸ ਪਹਿਲਾਂ ਮੈਨੂੰ ਕਿ ਕੋਈ ਖਾਣਾ ਪੀਣਾ ਛੱਡਿਆ ਵਾ ਕਿ ਨਹੀਂ, ਕਿ ਉਦਾਂ ਹੀ ਖਾਣੀ ਹੁੰਦੀ ਆ?
ਮੈਂ ਤੇ ਇਹ ਕਹਿਣਾ ਚਾਹੁੰਦਾ ਵਾਂ ਕਿ ਐਕਸਰਸਾਈਜ਼ ਨਾ ਕਰਿਆ ਕਰ, ਐਵੇਂ ਨਾੜ ਦੇ ਨਾਲ ਚੜ ਗਈ ਨਾ ਬਾਅਦ ਚ ਮੰਜੇ ਤੇ ਪਈ ਰਹੂੰਗੀ। ਆ ਜਿਹੜੀ ਇਹ ਤੂੰ ਵੀਡੀਓ ਬਣਾਉਂਦੀ ਆ, ਇਹ ਤੋਂ ਵੀ ਜਾਣਾ ਹੀ ਬਾਅਦ ਚੋਂ। ਉਹ ਘਰ ਦੇ ਨੂੰ ਕਿਹਾ ਕਰ ਵਿਚਾਰੇ ਨੂੰ, ਉਹ ਐਕਸਰਸਾਈਜ਼ ਕਰਨ ਵਾਸਤੇ ਵਧੀਆ ਵਾ, ਉਹਦਾ ਸਰੀਰ ਸਹੀ ਆ, ਤੈਨੂੰ ਨਹੀਂ ਸਹੀ। ਜੇ ਤੂੰ ਵਿੰਗੀ ਟੇਢੀ ਹੋਵੇ ਤੇ ਤੇਰੀ ਨਾੜ ਚੜ ਗਈ ਤੇ ਬਾਅਦ ਚ ਤੇਰੀ ਨਾੜ ਨਹੀਂ ਲੱਥਣੀ, ਬਾਅਦ ਚ ਸਾਰੀ ਦਿਹਾੜੀ ਰੋਂਦੀ ਫਿਰਦੀ, ਹਾਏ ਮੈਂ ਕਿਉਂ ਕੀਤੀ ਐਕਸਰਸਾਈਜ਼, ਕਿਉਂ ਕੀਤੀ। ਉਹ ਬਾਜਾ ਬਾਜਾ ਟਲ ਜਾ, ਸਿਰਫ ਤੂੰ ਬਰਗਰ ਬੁਰਗਰ ਖਾਇਆ ਕਰ, ਐਕਸਰਸਾਈਜ਼ ਦਾ ਕੰਮ ਤੇਰੇ ਕੋਲ ਨਹੀਂ ਹੋਣੇ।
ਨਹੀਂ ਬੜਾ, ਹੁਣ ਤੁਸੀਂ ਖਾਣਾ ਪੀਣਾ ਘੱਟ ਕਰਤਾ ਉਦਾਂ ਮੈਨੂੰ ਇਹ ਦੱਸੋ ਕੀਤਾ ਵਾ ਕਿ ਮਤਲਬ ਅੱਗੇ ਵਾਂਗੂ ਖਾਣ ਡੇ ਜੇ?
ਨਹੀਂ ਕਰਤਾ ਨਾ ਘੱਟ, ਐਕਸਰਸਾਈਜ਼ ਕਰਦੀਆਂ ਵਾ। ਉਹ ਅੱਗੇ ਤੇ ਪਛਾਣੀ ਨਹੀਂ ਜਾਂਦੀ। ਮੈਂ ਆਖਿਆ ਯਾਰ ਇਹ ਕਿਹਦੀ ਵੀਡੀਓ ਬਣਾਉਣੀ ਆ? ਮੈਂ ਇਹਨੂੰ ਪੁੱਛਣ ਡਿਆ ਵਾ, ਕਹਿੰਦਾ ਗਾਇਸ ਭੈਣ ਦੀ, ਤੇ ਮੈਨੂੰ ਵੀਡੀਓ ਦਿਖਾਉਣ ਡਿਆ। ਮੈਂ ਕਿਹਾ ਯਾਰ ਇਹ ਕੌਣ ਵਾ? ਕਹਿੰਦਾ ਗਾਇਸ ਭੈਣ ਆ। ਮੈਂ ਕਿਹਾ ਇੰਨੀ ਬਦਲ ਗਈ? ਕਹਿੰਦਾ ਹੋਰ ਕੇ ਬਦਲ ਗਈ ਹੈਗੇ, ਅਗਲੀ ਐਕਸਰਸਾਈਜ਼ ਕਰਦੀ ਆ।
ਚੱਲ
ਵੈਸੇ ਘਰੇ ਵੀ ਦਹੀਂ ਜਮਾ ਸਕਦੇ ਆ ਹਨਾ, ਪਰ ਮੈਂ ਬਾਜ਼ਾਰ ਗਈ ਸੀ ਕੱਲ, ਤੇ ਕੱਲ ਆਪਾਂ ਲਿਆਂਦਾ ਬਾਜ਼ਾਰੋਂ ਦਹੀਂ।
ਤੇ ਉੱਥੇ ਮਤਲਬ ਫਿਰ ਮੈਂ ਕਿਹਾ ਚਲੋ ਦਹੀਂ ਲੈ ਜਾ, ਮੇਰੇ ਕੋਲ ਜੰਮਦਾ ਨਹੀਂ ਨਾ, ਜਮਾਉਣ ਦਾ ਪਤਾ ਹੀ ਨਹੀਂ ਹੋਣਾ। ਮੁੱਲ ਚੀਜ਼ਾਂ ਜਿਹਨੂੰ ਮਿਲ ਜਾਣ ਉਹਨੂੰ ਜਮਾਉਣ ਦੀ ਕੀ ਲੋੜ ਆ, ਉਹਨੂੰ ਕੀ ਮਿਹਨਤ ਕਰਨ ਦੀ ਲੋੜ ਆ? ਪਹਿਲਾਂ ਦੁੱਧ ਬਾਲੂ, ਪਹਿਲਾਂ ਦੁੱਧ ਲਿਆਊਗੀ, ਫਿਰ ਦੁੱਧ ਨੂੰ ਉਬਾਲਾ ਦਵਾਊਗੀ, ਫਿਰ ਦੁੱਧ ਨੂੰ ਠੰਡਾ ਕਰੂਗੀ, ਫਿਰ ਖੱਟਾ ਲਾਊਗੀ, ਫਿਰ ਦਹੀਂ ਜਮਾਊਗੀ, ਫਿਰ ਫਰਿੱਜ 'ਚ ਰੱਖੂਗੀ। ਕੌਲੀ ਮਿਲੀ ਪੈਕ ਦੀ ਪੈਕ, ਜੰਮਿਆ ਜਮਾਇਆ ਫਰਿੱਜ 'ਚ ਰੱਖਤਾ, ਚਲੋ ਜੀ ਡੂੰਘਾ ਖੋਲਿਆ ਤੇ ਖਾ ਲਿਆ। ਇਹ ਚੀਜ਼ਾਂ ਸੌਖੀਆਂ ਰਹਿੰਦੀਆਂ ਤੁਹਾਨੂੰ ਕਿ?
ਇੱਕੋ ਗੱਲ ਦੱਸਾਂ ਕੀ ਆ ਗੱਲ, ਇੱਕੋ ਟਾਈਮ ਨਹੀਂ ਹੈਗਾ ਕਿਉਂਕਿ ਬਿਜ਼ੀ ਬਹੁਤ ਜ਼ਿਆਦਾ ਰਹਿੰਦੀ ਆ ਨਾ, ਇਸ ਕਰਕੇ ਕੋਈ ਚੀਜ਼ਾਂ ਬਣਦੀਆਂ ਨਹੀਂ ਆ। ਜਦੋਂ YouTube ਦੇ ਡਾਲਰ ਆਉਂਦੇ ਹੁਣ ਤਾਂ ਫਿਰ ਕਿਹਦਾ ਕੰਮ ਕਰਨ ਨੂੰ ਜੀ ਕਰਦਾ ਵਾ? ਉਹ ਹਾਲਾਤ ਇਹਦੇ ਆ, ਬਸ ਕਿ ਮਾੜਾ ਜਿਹਾ ਆਰਡਰ ਕਰੋ ਤੇ ਚੀਜ਼ ਤੁਹਾਡੇ ਘਰ ਹਾਜ਼ਰ।
ਆਹ ਹੁਣ ਜਿਹੜੀ ਰੋਟੀ ਪਾਈ ਆ ਗਾੜੀ ਵੇਹਨੇ ਆ, ਮੇਰੇ ਹਿਸਾਬ ਨਾਲ ਸਾਰੇ ਟੱਬਰ ਲਈ ਪਾਈ ਹੋਣੀ, ਆਉਣ ਲੱਗੇ ਹੋਣੇ ਉਹ ਵੀ ਜਾਂ ਵਿਚਾਰੇ ਖਾਣ ਨਾਲ।
Cold drink.
ਸਪਰਾਈਟ।
ਉਹ ਮੈਨੂੰ ਲੱਗਦਾ ਸੀ ਕਿ ਸਾਰੇ ਟੱਬਰ ਦੀ ਰੋਟੀ ਪਾਈ ਆ ਇਹਨੇ ਤੇ ਉਹ ਆਉਣਗੇ ਤੇ ਉਹ ਵੀ ਖਾਣਗੇ, ਪਰ ਨਾ, ਬਾਅਦ ਚ ਪਤਾ ਮੈਂ ਵੀਡੀਓ ਵੇਂਦਾ ਰਿਹਾ ਵੇਂਦਾ ਰਿਹਾ, ਸਾਰੀ ਕੱਲੀ ਨੇਰੀ ਲੈਣ ਤੀ ਤੇ ਇੰਨਾ ਵਿਚਾਰੀ ਕੋਈ ਟਾਈਮ ਨਹੀਂ ਹੈ ਕਿ ਚਮਚੇ ਦੇ ਉੱਤੇ ਥੋੜਾ ਥੋੜਾ ਪਾਲਾਂ, ਐਂ ਹੀ ਚੱਲਣ ਦੇ ਪੰਜੇ ਹੀ ਪੰਜਾਂ ਦੇ ਨਾਲ ਨੇਰੀ ਲਿਆਤੀ ਪੂਰੀ ਇਹਨੇ ਛਕਣ ਵਾਲੀ। ਤੇ ਹੱਲੇ ਨਾ ਕਹਿੰਦੀ ਕਿ ਬਹੁਤ ਮਤਲਬ ਮੈਂ ਡੈਪੀ ਆ, ਮਤਲਬ ਉਹ ਕਰਨ ਡਿਆ ਵੀ ਸਰੀਰ ਆਪਣਾ ਕੰਟਰੋਲ ਆ। ਪਹਿਲਾਂ ਆਹ ਕੰਟਰੋਲ ਕਰ, ਖਾਣਾ ਕੰਟਰੋਲ ਕਰ, ਸਰੀਰ ਆਟੋਮੈਟਿਕ ਹੀ ਘਟ ਜਾਣਾ ਵਾ। ਇੱਕ ਬੰਨੇ ਖਾਈ ਜਾ, ਇੱਕ ਬੰਨੇ ਭਾਵੇਂ ਐਕਸਰਸਾਈਜ਼ ਕਰ, ਭਾਵੇਂ ਤੂੰ ਜੋ ਮਰਜ਼ੀ ਕਰ, ਉਹਨਾਂ ਕੋਲ ਥੋੜਾ ਫਰਕ ਪੈਣਾ ਵਾ।
ਤੇ ਨਾਲੇ ਗੱਲ ਵੇਖੋ ਇਹਦੀ, ਇੱਕ ਗੱਲ ਨੋਟ ਕੀਤੀ ਜੇ? ਕੀਤੀ ਕਿ ਨਹੀਂ ਕੀਤੀ? ਚਲੋ ਤੁਸੀਂ ਨਹੀਂ ਕੀਤੀ ਨਹੀਂ, ਪਰ ਸਾਡੇ ਅਲਗੇ ਕਰ ਲੈਂਦੇ ਹੁੰਦੇ ਜਿਹੜੇ ਸਾਡੇ Roast ਵਹਿੰਦੇ ਆ। ਸੋ ਵੇਖ ਲਓ, ਪਾਣੀ ਦੇ ਥਾਂ ਕੋਕ ਪੀਂਦੀ ਜੇ ਹੁਣ ਵੇਖੋ, ਹੈ ਮੋਡੀਫਾਈ ਹੋ ਗਈ ਆ ਇਹ, ਪਾਣੀ ਦੇ ਥਾਂ ਕੋਕ ਚੱਲਣ ਦੀ ਆ। ਵੇਖ ਲਾ, ਹੱਦ ਵਾਲੀ ਗੱਲ ਆ ਨਾ। ਇਹਨੂੰ ਕਹਿੰਦੇ ਆ ਫਿਰ ਮੋਟੀ ਕਮਾਈ ਆਉਂਦੀ ਆ ਤੇ ਫਿਰ ਕੀ ਕਰਨਾ ਵਾ। ਵੇਖ ਲਓ, ਲੋਕੀ ਨਾ ਆਪਣਾ ਸਰੀਰ ਬਣਾਉਂਦੇ ਆ ਤੇ ਇਹ ਸਰੀਰ ਵਿਗਾੜਦੀ ਆ। ਤੂੰ ਪਾਣੀ ਪੀ, ਪਾਣੀ ਰੀਸ ਕੋਕ ਨੇ ਨਹੀਂ ਕਰਨੀ ਕਦੀ ਵੀ। ਜਿੱਥੇ ਪਾਣੀ ਪਾਣੀ ਪੀਣਾ ਵਾ, ਪਾਣੀ ਹੀ ਰਹਿਣਾ ਵਾ। ਤੇਰਾ ਕੋਕ ਵਾ ਉਹ ਵੱਖਰੀ ਸੀ, ਉਹ ਕੈਮੀਕਲ ਵਾ ਨਿਰਾ, ਉਹਦਾ ਫਾਇਦਾ ਕੀ ਆ?
ਭਾਈ ਹੁਣ ਮੈਂ ਯਾਰ ਮੈਂ ਵੇਖਿਆ, ਮੈਂ ਇਹਦੇ ਨਾ Vlog ਵੇਖੇ ਦੋ ਤਿੰਨ, ਮੈਂ ਯਾਰ ਇਹ ਕੀ ਚੱਕਰ ਆ, ਇਹਨੇ ਖਾਣਾ ਪੀਣਾ ਛੱਡਤਾ ਵਾ, ਇਹ ਹੋ ਕਿੱਦਾਂ ਸਕਦਾ ਵਾ ਕਿ ਜਾਂ Vlog ਬਣਾਉਣੇ ਛੱਡਤੇ ਆ ਜਿਹੜੇ ਖਾਂਦੀ ਨਹੀਂ ਆ।
ਹਾਂ
ਉਹ ਬਾਅਦ ਚ ਮੈਂ ਵੇਖਿਆ ਚੈਨਲ ਇਹਨੇ ਇੱਕ ਹੋਰ ਖੋਲ ਲਿਆ ਵਾ, ਉੱਤੇ ਬਸ ਖਾਣ ਦੀ ਨੇਰੀ, ਉੱਤੇ ਪਰਾਤ ਜੀ ਰੱਖੀ ਹੁੰਦੀ ਗਾੜੀ ਇਹਨੇ, ਕਦੀ ਰੱਖ ਲੈਂਦੀ ਆ ਸਪਰਿੰਗ ਰੋਲ, ਕਦੀ ਉੱਤੇ ਮਤਲਬ ਬਰਗਰ, ਜੋ ਕੋ ਤੇ ਖਾਣ ਦਾ ਹੀ Vlog ਪਾਉਣਾ ਵਾ ਇਹਨੇ ਕਿ ਮੈਂ ਅੱਜ ਆਹ ਖਾਣ ਲੱਗੀ ਆ, ਤੁਹਾਨੂੰ ਇੰਨੇ ਚਿਰ ਚ ਨੇਰੀ ਲਿਆ ਲਿਆ ਕੇ ਦੱਸੂਗੀ, ਚਵਾਂ ਬੰਦਿਆਂ ਦੀ ਰੋਟੀ ਕੱਲੀ ਜਾਣੀ ਖਾ ਕੇ ਦੱਸੂਗੀ, ਐਦਾਂ ਦੇ ਚੈਲੰਜ ਹੀ ਉੱਤੇ।
ਉਹ ਤਾਂ ਉਹ ਠੀਕ ਆ, ਤਾਦੀ ਮੈਂ ਵੀ ਆਖਿਆ ਯਾਰ ਅੱਗੇ ਦੇ Vlog ਪਾਉਂਦੀ ਹੁੰਦੀ ਸੀ ਖਾਣ ਪੀਣ ਦੇ, ਜ਼ਿਆਦਾ ਤੱਕ ਆਉਂਦੇ ਹੁੰਦੇ, ਹੁਣ ਕਿੱਥੇ ਗਏ ਖਾਣ ਪੀਣ ਦੇ? ਹੁਣ ਇੰਨਾ ਨਹੀਂ ਪਤਾ ਕਿ ਦੂਜੇ ਬੰਦੇ ਆਪਣਾ ਸ਼ੁਰੂ ਕਰਤਾ ਇਹ ਖਾਣ ਪੀਣ। ਉਹ
ਚੌਲਾਂ ਦਾ ਦਾਣਾ ਨਹੀਂ ਛੱਡਣਾ ਆਪਾਂ।
ਲਓ ਜੀ ਮਿੱਤਰੋ, Vlog ਹੁੰਦੇ ਆ ਕਿ ਕੋਈ ਚੱਜ ਦੀ ਚੀਜ਼ ਦਿਖਾਉਣੀ, ਘੁੰਮਣਾ ਫਿਰਨਾ, ਨਾਲੇ ਜਾਣਕਾਰੀ ਦੇਣੀ। ਇਹ Vlog ਇਹਨਾਂ ਦੇ ਉਲਟੇ ਹੋ ਚੁੱਕੇ ਆ। ਇਹਨੂੰ Vlog ਥੋੜਾ ਕਹਿੰਦੇ ਆ, ਇਹਨੂੰ ਟਾਈਮ ਪਾਸ ਕਹਿੰਦੇ ਆ। ਥਾਲੀ ਰੱਖ ਲਓ ਜੀ, ਖਾਈ ਜਾਓ ਖਾਈ ਜਾਓ, ਬਸ ਇਹੋ ਕੰਮ ਰਹਿ ਗਿਆ ਇੱਕੋ। ਉਹ ਕੋਈ ਚੱਜ ਦੇ ਕੰਮ ਕਰ ਲਾ ਕੀ ਯਾਰ, ਲੋਕ ਵੀ ਦਾ ਹੱਦ ਵਾਲੀ ਗੱਲ ਕਿਹੋ ਜਿਹੀ ਚੀਜ਼ਾਂ ਵੇਂਦੇ ਰਹਿੰਦੇ ਯਾਰ। ਮੈਨੂੰ ਤੇ ਹੱਦ ਆ, ਸਾਡੇ ਕੋਲ ਅਸੀਂ Roast ਕਰਦੇ, ਸਾਡੇ ਕੋਲ ਪਤਾ ਕਿੰਨਾ ਔਖਾ ਕਰਦੇ ਪਏ ਅਸੀਂ।
ਤੇ ਦੱਸਾਂ ਕੀ ਆ, ਨਾਲੇ ਕਹਿੰਦੀ ਕਿ ਮੈਂ ਚੌਲਾਂ ਦਾ ਦਾਣਾ ਨਹੀਂ ਰਹਿਣ ਦੇਣਾ। ਤੂੰ ਚੌਲਾਂ ਦਾ ਦਾਣਾ ਛੱਡ ਦੇ, ਜੇ ਤੂੰ ਖਾਣ ਤੇ ਆਇਆ ਤਾਂ ਤੂੰ ਤੇ ਲਾਗੇ ਛਾਗੇ ਮੇਰੇ ਹਿਸਾਬ ਨਾਲ ਕੋਈ ਨਿਆਣਾ ਨਾ ਰਹਿਣ ਦੇਵੇਂ, ਜਿੰਨਾ ਤੂੰ ਖਾਨੀ ਆ। ਤੂੰ ਦਾਣਾ ਕਹਿਣ ਡਈ ਆ, ਇੰਨੀ ਨੇਰੀ ਗੁਰੂਆ ਕਿਤੇ ਮੇਰੇ ਹਿਸਾਬ ਨਾਲ ਕਿਤੇ ਪਤੀਲਾ ਚੌਲਾਂ ਦਾ ਰੱਖ ਦੇ ਲਾਗੇ। ਹਲੇ ਥੋੜਾ ਜਿਹਾ ਸ਼ਰਮਾ ਜਾਂਦੀ ਆ ਕਿ ਵੀਡੀਓ ਬਣਦੀ ਆ, ਚੱਲ ਮਤਲਬ ਕਹਿਣ ਨਾ ਲੋਕੀ। ਇੰਨੇ ਤੇ ਤਿੰਨ ਵਾਰੀ ਚੌਲ ਖਾ ਲੈਣੇ ਇਹਨੇ, ਇੰਨੇ ਕੁ ਚੌਲਾਂ ਨਾਲ ਇਹਨੂੰ ਕੀ ਬਣਨਾ ਵਾ?
ਇਹ ਤੇ ਬਸ ਇਹਦਾ ਵਾਰਨਾ ਵੀ ਹੁੰਦਾ ਇੰਨੇ ਕੁ ਖਾ ਗਏ।
ਮੇਰੇ ਮੁੰਡੇ ਨੇ ਬਣਾਇਆ, ਫਿਰ ਮੈਂ ਕਹਿਣਾ ਹੀ ਆ।
ਤੇ ਮੈਨੂੰ ਮਹੀਨਾ ਹੋ ਗਿਆ ਬਣਾਉਂਦੇ ਨੂੰ, ਕਿਸੇ ਨੇ ਆਖਿਆ ਵੀ ਟੇਸਟੀ ਮੇਰੀ ਤਾਂ ਡੰਡ ਹੀ ਲਾ ਦੇ ਜਾਵੇ।
ਲੋ ਜੀ ਮਿੱਤਰੋ, ਛਪੀਲ ਪੀਂਦੇ ਪਏ ਆ ਤੇ ਘਰ ਦਾ ਵਿਚਾਰਾ ਵੇਖ ਲਓ ਕੀ ਹਾਲਾਤ ਪਏ ਹੁੰਦੇ ਆ ਨਾ, ਜਿੱਦਾਂ ਕੁੱਤਾ ਨਹੀਂ ਮਾਰ ਕੇ ਸੁੱਟਿਆ ਹੁੰਦਾ ਕਿਤੇ ਸਾਈਡ ਤੇ, ਉਹ ਹਾਲਾਤ ਹੋਏ ਪਏ ਆ ਵਿਚਾਰੇ ਨੂੰ। ਕੋਈ ਖਵਾ ਪਿਆ ਦਿਓ, ਕੀ ਵਿਚਾਰਾ ਮੰਨਦੇ ਆ ਵਿਚਾਰਾ ਹੈ, ਆਪ ਸਭ ਕੋ ਖਾਈ ਜਾਂਦੀ ਆ, ਉਹਨੂੰ ਨਹੀਂ ਖਵਾਉਂਦੀ। ਓਏ ਉਹਨੇ ਵਿਚਾਰੇ ਨੇ ਵੀ ਜੀਣਾ ਵਾ। ਉਹ ਮੇਰੀ ਗੱਲ ਸੁਣ, ਤੂੰ ਜੇ ਤੂੰ ਸਾਡੀ ਵੀਡੀਓ ਵੇਖਦਾ ਪਿਆ, ਤੂੰ ਆਪਣਾ ਵੱਖਰਾ ਚੈਨਲ ਖੋਲ, ਆਪਣੀ ਵੱਖਰੀ ਕਮਾਈ ਕਰ, ਠੀਕ ਹੈ ਨਾ? ਇਦਾਂ ਨਹੀਂ ਸੁਤਰ ਆਉਣਾ। ਇਹ ਤੈਨੂੰ ਆ ਤੇਰੇ ਹਾਲਾਤ ਬਹੁਤ ਮਾੜੇ ਕਰ ਚੱਲਣ ਦੇ ਆ, ਜਿਹੋ ਜਿਹੇ ਹਾਲਾਤ ਚੱਲਣ ਦੇ ਨੇ ਤੇਰੇ, ਠੀਕ ਹੈ ਨਾ? ਕੋਈ ਖਾਇਆ ਪੀਆ ਕਰ ਯਾਰ, ਕੀ ਕਰਦੇ ਆ ਵਾ? ਉਹ ਮੋਟੀ ਹੋਈ ਜਾਂਦੀ ਤੇ ਤੂੰ ਸੁੱਕੀ ਜਾਂਦੇ ਆ, ਉਲਟਾ ਸਿਸਟਮ ਹੁੰਦਿਆ ਵਾ।
ਬਾਕੀ ਅੰਕਲ ਜੀ ਤੁਸੀਂ ਸੁਣ ਲਓ ਗੱਲ, ਗੱਲ ਵੀ ਸਹੀ ਹੈ ਕਿ ਚੈਨਲ ਬਣਾ ਲਓ ਤੇ ਸਹੀ ਰਹੋਗੇ। ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਹੁੰਦੇ ਨਾ, ਤੁਹਾਡਾ ਹਾਲਾਤ ਮਾੜਾ ਕਰ ਦੇਣਾ ਇਹਨੇ ਗੈਸ ਭੈਣ ਨੇ। ਵੇਖੋ ਕਾਫੀ ਟਾਈਮ ਹੋ ਗਿਆ, ਪਹਿਲਾਂ ਤੁਹਾਨੂੰ ਘੁਮਾਉਣ ਘੁਮਾਉਣ ਵੀ ਖੜਦੀ ਸੀ, ਹੁਣ ਤੁਹਾਡੇ ਕੋਲ ਘਰ ਕੰਮ ਕਦੀ ਕੋ ਕਰਾ ਲਿਆ, ਕਦੀ ਕੋ ਕਰਾ ਲਿਆ। ਹੁਣ ਕੀ ਕਹਿੰਦੀ, ਇਹ ਨਹੀਂ ਸਪੀਡ ਪੀਂਦੇ ਹੁੰਦੇ, ਇਹ ਚ ਕਿਹਾ ਇਹਨੇ, ਇਹ ਨਹੀਂ ਸਪੀਡ ਪੀਂਦੇ ਹੁੰਦੇ। ਉਹ ਕਹਿੰਦਾ ਕਿ ਇਹਨੇ ਮੈਨੂੰ ਪੁੱਛੀ ਨਹੀਂ ਆ, ਤੇ ਮੈਂ ਦੱਸੋ ਮੈਂ ਪੀਣੀ ਆ, ਮਤਲਬ ਇਦਾਂ ਦੇ ਹਾਲਾਤ ਵਾ। ਸਪੀਡ ਖੁਦ ਆਪ ਪੀ ਜਾਂਦੀ ਗਲਾਸ ਭਰ ਭਰ ਕੇ, ਇੰਨਾ ਪਤਾ ਨਹੀਂ ਕਿ ਪਹਿਲਾਂ ਘਰ ਵਾਲੇ ਨੂੰ ਦੇਣਾ। ਅੱਗੇ ਲੋਕੀ ਕਹਿੰਦੇ ਹੁੰਦੇ ਸੀ ਕਿ ਯਾਰ ਜੇ ਮਤਲਬ ਅੱਗੇ ਵੀ ਹੁਣ ਵੀ ਹੈਗਾ ਵਾ, ਕਹਿੰਦੇ ਕਿ ਜਿੰਨਾ ਜਨਾਨੀ ਆ ਨਾ ਜਿਹੜੀ ਬੰਦੇ ਨੂੰ ਉਡੀਕਦੀ ਰਹਿਣਾ ਵਾ, ਜਿੰਨਾ ਤੱਕ ਬੰਦਾ ਨਾ ਆਇਆ ਉਹਨਾਂ ਤੱਕ ਉਹਨੇ ਰੋਟੀ ਨਹੀਂ ਖਾਣੀ, ਕਿ ਰੋਟੀ ਪਹਿਲਾਂ ਉਹਨੂੰ ਹੁੰਦਾ ਕਿ ਮੇਰਾ ਬੰਦਾ ਖਾਊਗਾ ਜਾਂ ਮੈਂ ਬੰਦੇ ਦੇ ਨਾਲ ਖਾਊਂਗੀ। ਪਰ ਨਹੀਂ, ਇਹਦੇ 'ਚ ਉਹ ਤੇ ਕਿਤੇ ਰੀਤੀ ਰਿਵਾਜ ਛੱਡ, ਇਹ ਤੇ ਮੇਰੇ ਹਿਸਾਬ ਨਾਲ ਮਗਰੋਂ ਤੱਕ ਵੀ ਰਹਿਣ ਨਹੀਂ ਦਿੰਦੀ ਉਹਨੂੰ ਪੁੱਛਣ, ਮਗਰੋਂ ਵੀ ਨਹੀਂ ਉਹਨੂੰ ਪੁੱਛਦੀ ਕਿ ਖਾ ਲਾ ਆ ਜਾ ਰੋਟੀ ਖਾ ਲਾ ਜਾਂ ਆਹ ਛਪੀਲ ਪੀ ਲਾ, ਇਹਨੇ ਪੁੱਛਣਾ ਹੀ ਨਹੀਂ ਹੁੰਦਾ ਉਹਨੂੰ।
ਬਾਕੀ ਇੱਕ ਗੱਲ ਕਹਿਣਾ ਚਾਹੁੰਦਾ, ਭਲਾ ਕੋਈ ਗੁੱਸਾ ਕਰਨ ਭਲਾ ਨਾ ਕਰਨ, ਜੇ ਕਿਤੇ ਗਾਇਸ ਭੈਣ ਦੇ ਕਿਤੇ ਜਵਾਨੀ ਹੁੰਦੀ ਨਾ, ਹੁਣ ਉਹਨੇ ਚੱਲ ਜਾਣਾ ਸੀ ਹੰਡਰਡ ਪਰਸੈਂਟ, ਇਹਨੇ ਉਹਨੂੰ ਨਿਕਲ ਜਾਣਾ ਸੀ ਉਹਦੇ ਹੱਥੋਂ, ਠੀਕ ਹੈ ਨਾ? ਆਹ ਹੁਣ ਵਿਚਾਰੇ ਹੁਣ ਕਰ ਕੀ ਸਕਦੇ ਆ ਹਨਾ, ਜਾਣ ਨੂੰ ਤੇ ਹੁਣ ਵੀ ਜਾ ਸਕਦੀ, ਪਰ ਨਹੀਂ, ਹੁਣ ਜਾ ਕੇ ਹੁਣ ਬੇਇੱਜ਼ਤੀ ਹੋ ਸਕਦੀ ਇਹਦੀ, ਕਿਉਂਕਿ ਇਹਦੇ ਨਿਆਣੇ ਨੂਣੇ ਹੋ ਚੁੱਕੇ ਆ ਤੇ ਕੰਮ ਵੱਧ ਗਿਆ ਵਾ। ਜੇ ਇਹ ਚੀਜ਼ਾਂ ਨਾ ਹੋ ਜਾਂਦੀਆਂ, ਹੰਡਰਡ ਪਰਸੈਂਟ ਇਹਨੇ ਜਾਣਾ ਹੀ ਜਾਣਾ ਸੀ, ਕਿਉਂਕਿ ਜਨਾਨੀ ਵੇਖਿਆ ਜਦੋਂ ਕਮਾਈ ਕਰਦੀ ਹੈ ਨਾ, ਇੱਥੋਂ ਪਤਾ ਲੱਗਦਾ ਕਿ ਜਨਾਨੀ ਕਮਾਈ ਕਿੱਦਾਂ ਕਰਦੀ ਹੈ। ਬੰਦੇ ਦੀ ਵੇਖ ਲਓ ਕਮਾਈ ਦਾ ਕਿੱਦਾਂ ਫਰਕ ਹੁੰਦਾ, ਜਨਾਨੀ ਦੀ ਕਮਾਈ ਦਾ ਕਿੱਦਾਂ ਫਰਕ ਹੁੰਦਾ ਜੀ।
ਜਨਾਨੀ ਦੀ ਕਮਾਈ ਦਾ ਇਦਾਂ ਫਰਕ ਪੈ ਜਾਂਦਾ ਤੇ ਬੰਦੇ ਦੀ ਕਮਾਈ ਦਾ ਇਦਾਂ ਫਰਕ ਪੈ ਜਾਂਦਾ। ਬੰਦਾ ਕਰੂਗਾ ਤੇ ਜਨਾਨੀ ਦੀ ਇੱਜ਼ਤ ਕਰਦਾ, ਠੀਕ ਆ। ਤੇ ਜਦੋਂ ਜਨਾਨੀ ਕਮਾਈ ਕਰਦੀ ਹੈ ਨਾ, ਜਿੱਦਾਂ ਇਦਾਂ ਆਹ ਜਿਹੜੀ ਜਨਾਨੀ, ਮੈਂ ਬਾਕੀਆਂ ਦਾ ਨਹੀਂ ਸਾਰੀਆਂ ਦਾ ਨਹੀਂ ਨਾਂ ਲੈਂਦਾ, ਇਹ ਜਨਾਨੀ ਜਿੱਦਾਂ ਹੁਣ ਕਮਾਈ ਕਰਦੀ ਤੇ ਬੰਦੇ ਦੀ ਇੱਜ਼ਤ ਵੇਖ ਲਓ ਕਿੰਨੀ ਘਟ ਗਈ ਹੈ। ਇਹ ਚੀਜ਼ ਹੁੰਦੀ ਹੈ, ਕਈ ਜਨਾਨੀਆਂ ਦੀ ਆਦਤ ਹੁੰਦੀ ਹੈ।
ਆ ਸਾਡੀ ਕੰਮ ਵਾਲੀ ਹੋ ਗਈ ਲੇਟ ਅੱਜ। ਕੀ ਗੱਲ ਇੰਨੀ ਲੇਟ ਆਨੀ ਆ ਹੈ?
ਤੁਹਾਨੂੰ ਕਿਹਾ ਹੈ ਨਾ ਕਿ ਬੰਦੇ ਦੀ ਇੱਜ਼ਤ ਇੰਨੀ ਕੁ ਰਹਿ ਜਾਂਦੀ ਆ। ਵੇਖ ਲਿਆ ਭਾਂਡੇ ਕੰਮ ਵਾਲੀ ਕਹਿੰਦੀ ਉਹਨੂੰ, ਕਹਿੰਦੀ ਕੰਮ ਵਾਲੀ ਆਈ ਆ। ਓਏ ਸ਼ਰਮ ਕਰ, ਉਹਨੂੰ ਬੰਦੇ ਨੂੰ ਕੰਮ ਤੇ ਲਾਇਆ, ਆਪ ਤੂੰ ਵਿਹਲੀ ਬੈਠੀ ਰਹਿੰਦੀ ਆ। ਆਪ ਇਹੋ ਹੀ ਤੈਨੂੰ ਕੰਮ ਆ ਬਸ ਕਿ ਫੋਨ ਫੜ ਲਿਆ ਤੇ ਘੁਮਾ ਲਿਆ ਫੋਨ, ਇੱਧਰ ਨੂੰ ਘੁਮਾ ਲਿਆ, ਇੱਧਰ ਨੂੰ ਘੁਮਾ ਲਿਆ। ਤੂੰ ਤੇ ਹੱਦੋਂ ਵੱਧ ਸ਼ਰਮ ਲਾਤੀ ਆ। ਜੇ ਪਹਿਲੀ ਗੱਲ ਤੇ ਬੰਦੇ ਨੂੰ ਕੰਮ ਲਾਉਣਾ ਨਹੀਂ ਚਾਹੀਦਾ, ਠੀਕ ਆ। ਤੂੰ ਚੰਗੀ ਭਲੀ ਫਿੱਟੀ ਆ, ਤੈਨੂੰ ਕੀ ਬਿਮਾਰੀ ਲੱਗੀ ਹੈ ਕੋਈ?
ਹੈਂ, ਕੋਈ ਬਿਮਾਰ ਵਾ ਦੱਸ? ਜਾਂ ਤੇ ਇੱਕ ਹੁੰਦਾ ਵਾ ਕਿ ਚੱਲ ਯਾਰ ਜਨਾਨੀ ਬਿਮਾਰ ਆ ਵਿਚਾਰੀ, ਮੰਜੇ ਤੇ ਆ, ਚਲੋ ਠੀਕ ਨਹੀਂ ਆ ਤੇ ਚੱਲ ਬੰਦਾ ਕੰਮ ਕਰ ਲੇ, ਕੋਈ ਹਜਰ ਮਤਲਬ ਬੰਦਾ ਕੋਈ ਕੰਮ ਕਰ ਲੇ, ਕੋਈ ਗੁਨਾਹ ਨਹੀਂ ਆ। ਚੰਗੀ ਭਲੀ ਤੂੰ ਹੁਣ ਹੈਗੀ ਆ, ਫੇਰ ਤੂੰ ਮਤਲਬ ਉਹਦਾ ਬਲੌਗ ਬਣਾਉਣ ਡਈ ਆ ਕਿ ਮੈਂ ਕੰਮ ਵਾਲੀ ਜਨਾਨੀ ਡਈ ਆ ਸਾਡੇ ਕੰਮ ਕਰਨ, ਭਾਂਡੇ ਦਾਣਾ ਮਾਂਜੀ। ਉਹ ਬੰਦਾ ਪੁੱਛੇ ਤੂੰ ਬਲੌਗ ਹੀ ਨਾ ਬਣਾ, ਉਹਦੀ ਵਿਚਾਰੇ ਦੀ ਬੇਇੱਜ਼ਤੀ ਕਰਨ ਡਈ ਤੂੰ। ਫਿਰ ਪਿੰਡ ਦੇ ਵੇਖਣਗੇ, ਠੀਕ ਆ, ਪਿੰਡ ਦੇ ਵੇਖਣਗੇ, ਕੋਈ ਰਿਸ਼ਤੇਦਾਰ ਵੇਖਣਗੇ, ਕੀ ਕਹਿਣਗੇ? ਜਨਾਨੀ ਦਾ ਗੁਲਾਮ ਘਰ ਕੰਮ ਕਰਦਾ ਆ ਜੀ, ਭਾਂਡੇ ਮਾਂਜਦਾ ਆ ਜੀ, ਵਿਚਾਰਾ ਕੰਮ ਕਰਦਾ। ਉਹ ਮੈਂ ਕਹਿੰਦਾ ਲੱਖ ਦੀ ਲੱਖ ਦੀ ਲਾਹਨਤ ਆ ਤੇਰੇ ਤੇ ਯਾਰ।
ਬਾਕੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਜੇ ਤੁਸੀਂ ਇਹੋ ਜਿਹੇ ਸੀਨ ਸ਼ੂਟ ਕਰ ਲੈਂਦੇ, ਇਹਨਾਂ ਨੂੰ ਕੱਟ ਦਿਆ ਕਰੋ, ਨਹੀਂ ਸਹੀ ਲੱਗਦੇ ਸੀਨ ਨਾ ਇਹੋ ਜਿਹੇ ਬਬਲ ਤੇ ਬਣਾਇਆ ਨਾ ਕਰੋ ਕੰਮ ਕਰਦੇ, ਕਿਉਂਕਿ ਇਹ ਚੀਜ਼ ਬੇਇੱਜ਼ਤੀ ਹੁੰਦੀ ਆ ਬੰਦੇ ਦੀ, ਠੀਕ ਹੈ ਨਾ? ਫਿਰ ਇਹੋ ਹੀ ਗੱਲ ਆ ਨਾ, ਜੇ ਗਾਣਾ ਨਹੀਂ ਆਇਆ ਸੀ, ਜੇ ਢਿੱਡ ਨਾ ਹੋਵੇ ਕੀ ਮਸਲਾ ਸਾਰਾ ਰੋਟੀ ਦਾ। ਇਹ ਉਹੀ ਹਾਲਾਤ ਹੋਏ ਪਏ ਆ ਕਿ ਸਿਰਫ ਵਿਚਾਰਾ ਮਜਬੂਰੀ ਕਰਕੇ ਹੀ ਇਹ ਕੰਮ ਕਰਦਾ ਪਿਆ ਵਾ। ਹੈ ਉਹਨੂੰ ਤੇ ਤੁਸੀਂ ਕੋਈ ਸਮਝਿਆ ਨਹੀਂ ਆ, ਹੈ ਉਹਨੂੰ ਤੇ ਤੁਸੀਂ ਵਾਧੂ ਸਮਝਿਆ ਵਾ ਕਿ ਚਲੋ ਜੀ ਵਾਧੂ ਹੈਗਾ ਵਾ, ਚਲ ਮਾੜਾ ਮੋਟਾ ਕੰਮ ਕਰਵਾ ਲੈਂਦੇ ਆ। ਆਪ ਚੰਗੀ ਭਲੀ ਹੈਗੀ ਆ ਤੂੰ, ਜਾਂ ਤੇ ਤੂੰ ਹੈਂਡੀਕੈਪ ਹੋਵੇ ਜਾਂ ਕੋ ਹੋਇਆ ਹੋਵੇ ਜਾਂ ਤੇਰਾ ਐਕਸੀਡੈਂਟ ਹੋਇਆ ਹੋਵੇ, ਕੋ ਹੋਇਆ ਹੋਵੇ, ਪਰ ਨਾ ਹੈਗਾ ਕੋ ਹੋਇਆ ਕੁਛ ਨਹੀਂ ਆ, ਪਰ ਉਦਾਂ ਹੀ ਆਪਾਂ ਕੰਮ ਕਰਨ ਨੂੰ ਹਟ ਗਏ ਆ, ਕਿਉਂਕਿ ਗੱਲ ਸਾਡੀ ਮਣੀ ਦੀ ਹੁੰਦੀ ਆ। ਹੁਣ ਕੀ ਕਰ ਸਕਦੇ, ਮਣੀ ਸਾਲਾ ਮਣੀ ਮਰ ਜਾਂਦੀ ਨੇ ਇੱਥੇ।
ਮਤਲਬ ਕਿ ਪੈਸਾ ਆਉਣ ਡਿਆ ਪਿਆ ਵਾ, ਚਲੋ ਮੈਂ ਇਹ ਅਸੀਂ ਪੈਸੇ ਦੇ ਤੁਹਾਡੇ ਤੇ ਦੋਸ਼ੀ ਨਹੀਂ ਆ, ਆਵੇ ਪੈਸਾ, ਪਰ ਜਿੱਥੇ ਪਤੀ ਦੀ ਜਗ੍ਹਾ ਉਹਨੂੰ ਜੇ ਆਪਣੀ ਜਗ੍ਹਾ ਤੇ ਤੇ ਦੇ ਆ। ਇਹ ਥੋੜਾ ਕਿ ਮਤਲਬ ਤੂੰ ਉਹ ਕੋ ਕੰਮ ਕਰਾਈ ਜਾਵੇਂ ਘਰ ਦਾ, ਕਦੀ ਕੰਮ ਤੂੰ ਉਹ ਕਰ ਲੈ, ਕਦੀ ਤੂੰ ਉਹ ਕਰ ਲੈ, ਇਦਾਂ ਨਹੀਂ ਚਾਹੀਦਾ ਹੁੰਦਾ। ਮਤਲਬ ਲੇਖਾ ਦੇਣਾ ਪੈਂਦਾ ਹੁੰਦਾ ਇਹਨਾਂ ਕੰਮਾਂ ਦਾ ਵੀ।
ਤੇ ਪੋਚਾ ਵੀ ਲਾਉਣਾ, ਝਾੜੂ ਪੋਚਾ, ਤੇ ਮੈਂ ਕਰਦੀ ਆਰਾਮ। ਠੀਕ ਆ, ਬੋਲਦੇ ਨਹੀਂ।
ਆਹ ਹਾਲਾਤ ਹੋਏ ਪਏ ਬੰਦੇ ਵਿਚਾਰੇ ਦੇ। ਹੈ ਆਪ ਵਿਹਲੀ ਲੱਗੀ ਏ ਸੌਣ, ਹੈ ਸੌਂ ਜੂਗੀ ਤੂੰ ਕਿ ਨਹੀਂ? ਸੋਣਾ ਵੀ ਆਊਗਾ ਕਿ ਟਾਈਮ ਨਹੀਂ, ਬੰਦੇ ਬੰਦੇ ਚਾਹੀਦੇ ਨਾਲ ਉਹ ਵੀ ਸਵਾਲਨ ਨੂੰ। ਹੈ ਉਹ ਯਾਰ ਦੋਰ ਫਿੜੇ ਮੂੰਹ ਤੇਰਾ, ਵਿਚਾਰਾ ਕੀ ਵਿਚਾਰਾ ਮਜਬੂਰੀ ਹੋਈ, ਕਿੱਦਾਂ ਦਾ ਵਿਚਾਰਾ ਮੂੰਹ ਵੇ ਕਿੱਦਾਂ ਦਾ ਬਣਿਆ ਵਾ। ਹੈ ਨਾ ਉਹ ਕੈਮਰੇ ਗਾੜੀ ਬੋਲਣ ਜੋਗਾ, ਨਾ ਤੈਨੂੰ ਮਨਾ ਕਰਨ ਜੋਗਾ, ਵਿਚਾਰਾ ਵਿੱਚ ਫਸ ਚੁੱਕਿਆ ਵਾ, ਠੀਕ ਹੈ ਨਾ? ਨਾ ਉਹ ਇੱਧਰ ਦਾ ਤੇ ਨਾ ਹੁਣ ਇੱਧਰ ਦਾ ਰਿਹਾ ਵਾ।
ਕਹਿੰਦੀ ਆ ਕਿ ਤੂੰ ਨਾ ਕੂਨ ਨਹੀਂ ਡਿਆ, ਕੂਨ ਜੋਗਿਆ ਤੂੰ ਉਹਨੂੰ ਛੱਡਿਆ ਹੀ ਨਹੀਂ ਆ, ਕਿਹੜੇ ਮੂੰਹ ਨਾਲ ਕੂਵੇ? ਬਲੌਗ ਜਿੱਦਾਂ ਦੇ ਪਾਉਣ ਡਿਆ ਪਈ ਆ ਤੂੰ, ਉਹਨੂੰ ਵਿਚਾਰੇ ਨੂੰ ਕੰਮ ਕਰਦਾ ਵਿਖਾਉਣ ਜੋਗਾ, ਉਹਦੇ ਬਾਹਰ ਕੂਨ ਜੋਗਾ ਨਹੀਂ ਰਹਿਣਾ, ਠੀਕ ਆ? ਉਹਨੇ ਕਿਸੇ ਨੂੰ ਕਮਾਉਣ ਜੋਗੇ ਨਹੀਂ ਰਹਿਣਾ। ਤੂੰ ਕਹਿਣ ਡਈ ਬਲੌਗ ਨਹੀਂ ਕੂਨ ਡਿਆ, ਕੀ ਕਹੂਗਾ ਵਿਚਾਰਾ, ਕੀ ਕੂਵੇ ਉਹ ਵਿਚਾਰਾ? ਮੇਰੇ ਹਿਸਾਬ ਨਾਲ ਚੁੱਪ ਕਰਕੇ ਡਿਆ ਹੀ ਉਹ। ਤੂੰ ਥੋੜਾ ਜਿਹਾ ਕੈਮਰਾ ਕਿਸੇ ਬੰਨੇ ਹੋਰ ਬੰਨੇ ਘੁਮਾ ਲਾ। ਦੂਜੀ ਗੱਲ, ਤੈਨੂੰ ਰੈਸਟ ਕਿਹੜੀ ਗੱਲੋਂ ਚਾਹੀਦੀ ਆ? ਕਾਹਦੀ ਰੈਸਟ ਆ, ਦੱਸੋ ਹਾਂ ਕੀ ਹੋਇਆ ਤੁਹਾਨੂੰ?
ਬਰਗਰ ਖਾ ਲਏ, ਪਰੌਂਠੇ ਖਾ ਲਏ, ਹੁਣ ਨੀਂਦ ਚੜ੍ਹਦੀ ਹੈ ਹਨਾ, ਇਹ ਹੁੰਦਾ ਹੀ ਹੈ।
ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਵਾ। ਬਾਕੀ ਗੱਲ ਇਹ ਯਾਰ, ਮੰਨਿਆ ਕਿ ਤੇਰੇ ਕੋਲ ਪੈਸਾ ਆ ਗਿਆ ਵਾ, ਪਹਿਲਾਂ ਜਦੋਂ ਤੇਰੇ ਕੋਲ ਪੈਸਾ ਹੈ ਨਹੀਂ, ਠੀਕ ਆ, ਉਹ ਬੰਦਾ ਖੜਿਆ ਹੈ ਨਾ ਤੇਰੇ ਨਾਲ, ਤੇਰਾ ਘਰ ਵਾਲਾ ਹੀ ਆ, ਤੇਰੇ ਨਾਲ ਹੀ ਰਿਹਾ ਨਾ। ਇਹ ਥੋੜਾ ਕਿ ਤੇਰੇ ਕੋਲ ਪੈਸਾ ਆ ਗਿਆ ਤੇ ਤੂੰ ਤੇ ਉਹਨੂੰ ਮਤਲਬ ਸਮਝ ਲਿਆ ਕੰਮ ਵਾਲਾ ਹੀ ਕਿ ਕੰਮ ਕਰੇ, ਕਿਉਂ ਵੀ ਮੈਂ ਪੈਸੇ ਕਮਾਉਣ ਡਈ ਆ ਤੇ ਘਰ ਕੰਮ ਕਰੇ। ਤੂੰ ਕੀ ਕਰਨ ਡਈ ਆ ਦੱਸ? ਮੰਨ ਲੈ YouTube ਤੇ ਤੂੰ ਕਿੰਨਾ ਕੁ ਟਾਈਮ ਲਾਉਣ ਡਈ ਆ, ਕਿੰਨਾ ਕੁ ਤੈਨੂੰ ਮਤਲਬ ਉੱਥੇ ਬਹੁਤ ਜ਼ਿਆਦਾ ਭਾਰ ਚੁੱਕਣਾ ਪੈਂਦਾ ਵਾ, ਕਿ ਜਾਂ ਤੇ ਹੋਵੇ ਨਾ ਤੇਰੇ ਕੋਲ ਮਤਲਬ ਪੰਜਾਹ ਸੱਠ ਕਿਲੋ ਦਾ ਫੋਨ ਵਾ ਕਿ ਸਾਰਾ ਦਿਨ ਮੋਢੇ ਤੇ ਚੁੱਕ ਕੇ ਤੂੰ ਉਹ ਘੁਮਾਉਂਦੀ ਆ, ਫੇਰ ਵੀ ਹਾਂ ਯਾਰ ਕਿ ਕਵੇ ਕਿ ਹਾਂ ਯਾਰ ਵਿਚਾਰੀ ਉਹ ਕੰਮ ਕਰਦੀ ਬੁੱਢੀ ਤੇ ਬੰਦਾ ਕੰਮ ਕਰਦਾ। ਮੈਂ ਸੱਚ ਪੁੱਛੋ ਨਾ, Roast ਕਰਨਾ ਨਹੀਂ, ਇਹ ਵੀਡੀਓ ਬਣਾਉਣਾ ਨਹੀਂ, ਪਰ ਜਦੋਂ ਮੈਂ ਵੇਖਿਆ ਕਿ ਵਿਚਾਰੇ ਨੂੰ ਬੰਦੇ ਦੇ ਇਹ ਹਾਲਾਤ ਕਰਦੀ ਆ, ਮੈਂ ਕਿਹਾ ਨਹੀਂ, ਇਹ ਬਸ ਨਾ ਕਹਿੰਦੇ ਹੁੰਦੇ ਕਿ ਮੱਤ ਮਾਰ ਦਿੰਦਾ ਪੈਸਾ, ਉਹ ਚੀਜ਼ ਹੋਣ ਡਿਆ ਵੀ ਤੁਹਾਡੇ ਨਾਲ। ਤੇ ਹੱਲੇ ਵੀ ਸਮਾਂ ਵਾ, ਸੰਭਲ ਜੋ।
ਤੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬੰਦੇ ਦਾ ਵੀ ਮਾਸਾ ਜਿੰਨਾ ਰੋਬ ਨਹੀਂ ਹੈਗਾ, ਤੂੰ ਮਾਰ ਦਬਕਾ ਕੀ ਹੋ ਚੱਲਿਆ ਵਾ? ਘਰੋਂ ਥੋੜਾ ਕੱਢਦੇ ਲੱਗੀ ਆ, ਘਰ ਤੇ ਤੇਰਾ ਹੀ ਹੋਣਾ ਵਾ। ਮੇਰੀ ਗੱਲ ਸੁਣੋ, ਥੋੜਾ ਬਹੁਤਾ ਰੋਬ ਵੀ ਰੱਖਿਆ ਕਰੋ। ਇਹ ਨਾ ਹੋਵੇ ਕਿ ਜੋ ਕਹਿੰਦੀ ਆ ਪੋਚਾ ਲਾ ਦਿਓ ਜੀ, ਲਾ ਦੋ ਜੀ, ਭਾਂਡੇ ਧੋ ਦੋ, ਧੋ ਦੋ ਜੀ। ਉਹ ਯਾਰ ਇਦਾਂ ਦੀ ਹਰਕਤਾਂ ਨਾ ਕਰਿਆ ਕਰ। ਉਹ ਪਹਿਲੀ ਗੱਲ ਜੇ ਬਾਈ ਚਾਂਸ ਜੇ YouTube ਬੰਦ ਹੋ ਜੇ ਫੇਰ ਕੀ ਕਰੇ? ਫੇਰ ਤੇਰਾ ਬੰਦਾ ਹੀ ਕਮਾ ਕੇ ਲਿਆਉਂਗਾ, ਤੂੰ ਥੋੜਾ ਉੱਥੇ ਜਾ ਕੇ ਦਿਹਾੜੀਆਂ ਲਾਉਣੀਆਂ ਬਾਹਰ ਹੈ। ਇਹ ਵੀ ਸੋਚਿਆ ਕਰਨਾ।
ਪਹਿਲਾਂ ਬੰਦਾ ਹੀ ਕਮਾਉਂਦਾ ਰਿਹਾ ਵਾ। ਮੈਂ ਗਾਲੀ ਕਲਿੱਪ ਵਿਖਾਲਦਾ ਤੁਹਾਨੂੰ, ਗਾੜੀ ਇਹਨੇ ਪੋਚਾ ਲਾਉਣ ਵੀ ਡਾਹ ਤੁਹਾਨੂੰ।
ਲੱਗ ਗਏ ਜੀ ਪੋਚਾ ਲਾਉਣ। ਲਾ ਦੋ ਲਾ ਦੋ ਪੋਚਾ, ਸਾਫ਼ ਹੋਣਾ ਚਾਹੀਦਾ ਕਮਰਾ।
ਮੇਰੇ ਹਿਸਾਬ ਨਾਲ ਅੰਕਲ ਜੀ ਕਮਰਾ ਨਹੀਂ ਸਾਫ਼ ਹੋਣਾ ਚਾਹੀਦਾ, ਕਮਰੇ 'ਚ ਜਿਹੜੇ ਲੋਕ ਬੈਠੇ ਆ ਨਾ ਉਹ ਸਾਫ਼ ਹੋਣੇ ਚਾਹੀਦੇ ਸੀ। ਆ ਜਿੱਡਾ ਤਗੜਾ ਤੁਹਾਡੇ ਕੋਲ ਡੰਡਾ ਹੈ ਨਾ ਪੋਚੇ ਵਾਲਾ, ਇਹ ਕਿਤੇ ਫੇਰਿਆ ਹੁੰਦਾ ਦਿਵਾਲੇ, ਠੀਕ ਆ? ਤੇ ਬਾਅਦ 'ਚ ਗਾਇਸ ਭੈਣੀ ਕਹਿੰਦੀ ਕਿ ਨਹੀਂ ਨਹੀਂ ਤੁਸੀਂ ਮੇਰੇ ਪਤੀ ਪਰਮੇਸ਼ਰ ਜੀ ਤੇ ਤੁਸੀਂ ਕੰਮ ਨਹੀਂ ਕਰਨਾ। ਕਿੱਦਾਂ ਉਹਨੂੰ ਵਿਖਾਉਣ ਡਈ ਆ ਕਿ ਪੋਚਾ ਲਾਉਣ ਡੇ ਆ, ਇਹ ਚੀਜ਼ਾਂ ਮਤਲਬ ਇਹ ਸਾਰਾ ਕੁਝ ਭੁੱਲ ਹੀ ਚੁੱਕੀ ਆ ਕਿ ਮੇਰਾ ਘਰ ਵਾਲਾ ਵਾ।
ਤੇ ਤੇ ਬਾਕੀ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਵਾਂ, ਚਲੋ ਇਹ ਘਰ ਦਾ ਕੰਮ ਕਰਨਾ ਮਾੜਾ ਨਹੀਂ ਹੁੰਦਾ, ਬਹੁਤ ਵਧੀਆ ਹੁੰਦਾ, ਪਰ ਇਹ ਜਿਹੜੀਆਂ ਕਰਤੂਤਾਂ ਕਰਦੀ ਪਈ ਆ, ਸੋਸ਼ਲ ਮੀਡੀਆ ਤੇ ਇਹਨੂੰ ਸ਼ੋਅ ਕਰਦੀ ਪਈ ਆ, ਇਹ ਗੱਲ ਮਾੜੀ ਹੈ ਇਹਦੀ।
ਇੰਨੀ ਮੱਤ ਮਾਰੀ ਗਈ ਇਹਦੀ।
ਆਪ ਬਿਸਤਰੇ ਤੇ ਲੱਤਾਂ ਜੋੜ ਕਰਕੇ ਸੁੱਤੀ ਆ, ਪੋਚਾ ਪੋਚਾ ਲਾਉਣਾ ਹੈ, ਉੱਥੇ ਕੈਮਰਾ ਆਨ। ਹਾਂ ਆ ਗਏ ਜੀ ਪੋਚਾ ਲਾਉਣ ਆ ਗਏ ਜੀ, ਇੰਨਾ ਟਾਈਮ ਲਾਤਾ ਜੇ, ਹੈਂ ਕਿੱਥੇ ਚਲ ਗਏ ਸੀ? ਮੈਂ ਡੀਕਦੀ ਡੀਕਦੀ ਮੈਨੂੰ ਨੀਂਦ ਆ ਚੱਲੀ ਸੀ, ਮੈਂ ਤਾਂ ਵੀਡੀਓ ਬਣਾਉਣੀ। ਫੇਰ ਟਾਈਮ ਤੇਰਾ।
ਤੇ ਇਹ ਮਤਲਬ ਸਹੀ ਗੱਲਾਂ ਨਹੀਂ ਹੁੰਦੀਆਂ, ਠੀਕ ਆ? ਜਿੱਦਾਂ ਤੁਸੀਂ ਜ਼ਿਆਦਾ ਡੈ ਪਏ ਜੇ ਕੰਮ ਕਰਨ, ਇਦਾਂ ਦੇ ਕੰਮ ਮਤਲਬ ਕੀ ਦੱਸੋ ਨਾ ਇੱਕ ਗੱਲ ਆ, ਕਹਿੰਦੇ ਜੇ ਮਤਲਬ ਇਹਨਾਂ ਨੂੰ ਕੁਝ ਬੋਲਿਆ ਜਾਵੇ ਨਾ ਫੇਰ ਇਹ ਦੱਸਾਂ ਕੀ ਕਰਦੇ, ਅਸੀਂ ਲੱਚਰਤਾ ਨਹੀਂ ਵਿਖਾ ਲੈਣ ਡੇ, ਅਸੀਂ ਕੋਈ ਗਲਤ ਲੀੜੇ ਨਹੀਂ ਪਾਉਣ ਡੇ, ਤੇ ਮਤਲਬ ਅਸੀਂ ਬਹੁਤ ਚੀਜ਼ਾਂ ਵਧੀਆ ਵਿਖਾਉਣ ਡੇ। ਇਹ ਚੀਜ਼ ਵਧੀਆ ਵਾ? ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ ਇਹ ਗੱਲ ਇਹਨਾਂ ਦੀ ਸਹੀ ਆ ਕਿ ਗਲਤ ਵਾ।
ਲੋ ਜੀ ਮਿੱਤਰੋ, ਆਪਣੀ ਇੰਨੀ ਕੁ ਵੀਡੀਓ ਸੀ, ਪਰ ਨਾ ਥੋੜਾ ਜਿਹਾ ਇਹਨੂੰ ਸਮਝਾਉਣਾ ਚਾਹੀਦਾ, ਕਮੈਂਟ ਕਰਿਆ ਕਰੋ ਯਾਰ ਇਹਦੀ ਵੀਡੀਓ ਥੱਲੇ ਜਾ ਕੇ ਕਿ ਇਦਾਂ ਦੇ ਕੰਮ ਨਾ ਕਰ, ਇਦਾਂ ਦੇ ਕੰਮ ਨਹੀਂ ਚੰਗੇ ਲੱਗਦੇ। ਚਲੋ ਬੰਦਾ ਉਦਾਂ ਕੈਮਰਾ ਬੰਦ ਕਰਕੇ ਜੋ ਮਰਜ਼ੀ ਘਰ ਦਾ ਕੰਮ ਕਰੇ, ਕੋਈ ਚੱਕਰ ਨਹੀਂ ਹੁੰਦਾ। ਬਾਕੀ ਪਿੰਡ ਵਿੱਚ ਬੇਇੱਜ਼ਤੀ ਬੜੀ ਹੋਣੀ ਆ, ਇਹ ਸਿਰਫ ਵਹਿਮ ਹੀ ਆ ਕਿ ਕੁਛ ਨਹੀਂ ਹੁੰਦਾ, ਬੇਇੱਜ਼ਤੀ ਹੁੰਦੀ ਹੁੰਦੀ ਆ, ਠੀਕ ਹੈ ਨਾ? ਥੂ ਥੂ ਪਿੰਡ 'ਚ ਹੋਣੀ ਹੋਣੀ ਆ। ਇਹ ਬਸ ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਮਸ਼ਹੂਰ ਵਾਂ ਤੇ ਬਸ ਲੋਕਾਂ ਨੇ ਸਾਡਾ ਕੀ, ਸਾਡੀ ਬੇਇੱਜ਼ਤੀ ਬੂਤੀ ਤੇ ਕਰਨੀ ਨਹੀਂ ਕਿਸੇ ਨੇ, ਪਰ ਸਭ ਕੁਝ ਹੁੰਦਾ ਵਾ ਇਹ ਸਿਰਫ।
ਪਰ ਇਹ ਪਰ ਇਹ ਚੀਜ਼ ਹੁੰਦੀ ਆ ਨਾ ਕਿ ਯਾਰ ਮਤਲਬ ਜਦੋਂ ਪੈਸਾ ਆਉਂਦਾ ਪੈਂਦਾ ਨਾ, ਇਹਨਾਂ ਨੂੰ ਬੇਇੱਜ਼ਤੀ ਭੁੱਲ ਜਾਂਦੀ ਆ। ਇਹ ਸੋਚਦੇ ਆ ਕਿ ਬੇਇੱਜ਼ਤੀ ਹੁੰਦੀ ਰਹੇ ਹੁੰਦੀ ਰਵੇ, ਬਸ ਪੈਸੇ ਆ ਨਾ ਮੀਨਿੰਗ ਬਣ ਜਾਂਦਾ। ਇਹ ਚੀਜ਼ ਨਹੀਂ ਵੇਖਣੀ ਚਾਹੀਦੀ, ਇਹ ਵੀ ਚੀਜ਼ ਵੇਖਣੀ ਹੁੰਦੀ ਆ। ਕੱਲ ਨੂੰ ਮੰਨ ਲਾ ਯਾਰ ਉਹਨੇ ਕਿਤੇ ਬੰਦਿਆਂ 'ਚ ਚਵਾਂ 'ਚ ਜਾਊਗਾ ਤੇ ਕੀ ਗੱਲ ਕਿਸੇ ਨੂੰ ਕਿਸੇ ਦੇ ਬਾਰੇ ਮੰਨ ਲਾ ਕੋਈ ਜਿੱਦਾਂ ਪੰਚਾਇਤ ਆ, ਕਿਸੇ ਦੇ ਘਰ ਲੜਾਈ ਹੋਈ ਹੋਵੇ ਹਨਾ, ਤੇ ਜੇ ਇਹਨੂੰ ਬਾਈ ਦੇ ਵੇਰ ਸੱਦਿਆ ਜਾਵੇ ਕਿ ਵਿੱਚ ਇਹ ਵੀ ਚੱਲ ਜੇ, ਜੇ ਕਿਤੇ ਅੰਕਲ ਭੁੱਲ ਕੇ ਵੀ ਗੱਲ ਕਰਨ ਪਿਆ ਨਾ, ਉਹਨਾਂ ਕਹਿਣਾ ਤੂੰ ਟਕਿਆ ਰਹਿ ਚੁੱਪ ਕਰਕੇ, ਤੇਰਾ ਮਤਲਬ ਨਹੀਂ ਬੋਲਣ ਦਾ, ਤੂੰ ਤੇ ਆਪ ਘਰ ਦਾ ਗੁਲਾਮ ਆ, ਤੂੰ ਦੱਸ ਕੀ ਕੀ ਬੋਲਣ ਲੱਗਾ।
ਤੇ ਬਾਕੀ ਮੈਂ ਗੱਲ ਇਹ ਵੀ ਕਹਿਣਾ ਚਾਹੁੰਦਾ ਵਾਂ, ਜਦੋਂ ਇਹ ਅੰਕਲ ਜਦੋਂ ਬਾਈ ਚਾਂਸ ਬਿਮਾਰ ਹੋ ਗਿਆ, ਕੁਛ ਹੋ ਜੇ ਇਹਨੂੰ ਹਨਾ, ਰੱਬ ਕਰੇ ਉਹਦਾ ਨਾ ਹੋਵੇ, ਬਸ ਇੱਕ ਕਹਿਣ ਹੀ ਡੇ ਆ, ਇਹਨਾਂ ਨੇ ਮੇਰੇ ਖਿਆਲ ਨਾਲ ਮਾਸਾ ਇਹਦੀ ਸੇਵਾ ਨਹੀਂ ਕਰਨੀ, ਜਿੱਥੇ ਪਿਆ ਉੱਥੇ ਹੀ ਰੱਖਣਾ ਵਾ, ਕਿਤੇ ਹਲਾ ਹੱਥ ਲਾ ਜਾਓਗੇ ਨਾ ਇਹਨੂੰ ਗੱਲ ਕਰਿਓ ਫਿਰ। ਹੈਂ, ਆ ਜਿਹੜੀ ਹੁਣ ਨੀ ਟਲਦੀ ਪਈ ਤਾਂ ਉਦੋਂ ਕਿਹੜੀ ਟੱਲੂਗੀ। ਚਲੋ ਠੀਕ ਆ ਜੀ, ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਕਿਵੇਂ ਲੱਗੀ ਵੀਡੀਓ? ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਦੇ ਸਬਸਕ੍ਰਾਈਬ ਤੇ ਕਮੈਂਟ ਸੋਹਣਾ ਜਿਹਾ ਕਰਕੇ ਜ਼ਰੂਰ ਜਾਇਓ।